ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ Bhaana Sidhu ਦੀ ਇੱਕ ਵੀਡੀਓ ਲੈ ਕੇ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਕੀ ਹੈ ਪੂਰਾ ਮੁੱਦਾ, ਮੁੱਦੇ ਦਾ ਪਤਾ ਲੱਗ ਸਕੇ। ਬਾਕੀ ਇਦਾਂ ਦੀਆਂ ਹੋਰ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਆਓ ਝਲਕ ਮਰਾਉਂਦੇ ਹਾਂ ਤੁਹਾਨੂੰ Bhaana Sidhu ਦੀ ਅੱਜ ਦੀ ਇਸ ਵੀਡੀਓ ਤੇ।
ਇੱਧਰ ਬੈਕ ਮੋੜ ਗੱਡੀ, ਮੈਂ ਕਹਿਣਾ ਬੈਕ ਮੋੜ, ਬੈਕ ਮੋੜ, ਬੈਕ ਮੋੜ, ਬੈਕ ਮੋੜ, ਬੈਕ ਹੈ। ਸ਼ੀਸ਼ਾ ਤਾਂ ਭੰਨਿਆ ਨਾ।
ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ ਬਾਈ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ। ਐ ਨਹੀਂ ਪਤਾ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ। ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ, ਇੱਕ ਲੋਕੇਸ਼ਨ ਦਿੱਤੀ ਸੀ ਕਿ ਉੱਥੇ ਇਕੱਠੇ ਹੋਵਾਂਗੇ। ਇਹਨਾਂ ਨੂੰ ਕੋਈ CID ਹੋ ਗਈ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੂੰ। ਤੇ ਆਹ ਗੱਡੀ 'ਚ ਇੱਕ ਗੱਡੀ, ਦੋ ਗੱਡੀਆਂ ਇਹਨਾਂ ਨੇ ਪਿੱਛੇ ਲਾਈਆਂ ਹੋਈਆਂ ਨੇਗੀਆਂ ਤੇ ਆਹ ਗੱਡੀ 'ਚ ਲੈ ਕੇ ਜਾ ਰਹੇ ਨੇ ਬਾਈ ਨੂੰ। ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ, ਕਿਹੜੇ ਨਾ। ਭਾਈ ਅੰਮ੍ਰਿਤਪਾਲ ਜੀ ਵਾਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ, ਉਹਦੇ 'ਚ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਉੱਥੇ ਪਹੁੰਚੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਇਹ।